ਲੰਘੇ ਕੱਲ ਸੁਖਪਾਲ ਸਿੰਘ ਖਹਿਰਾ ਨੇ ਇੱਕ ਵੀਡੀਓ ਅਪਲੋਡ ਕੀਤੀ, ਜਿਸ ਵੀਡੀਓ ਦੇ ਵਿੱਚ ਉਹਨਾਂ ਨੇ ਕਿਹਾ ਕਿ ਸੀਐਮ ਭਗਵੰਤ ਮਾਨ ਦੀ ਜਿਹੜੀ ਸਰਕਾਰ ਹੈ ਉਹ ਸੌਦਾ ਸਾਧ ਦੇ ਨਾਲ ਹੱਥ ਮਿਲਾ ਚੁੱਕੀ ਹੈ। ਉਹਦਾ ਪ੍ਰਮਾਣ ਦਿੰਦਿਆਂ ਉਹਨਾਂ ਨੇ ਇਹ ਵੀ ਕਿਹਾ ਕਿ ਬੇਅਦਬੀ ਮਾਮਲਿਆਂ ਦੇ ਅਧੀਨ ਜਿਹੜਾ ਇੱਕ ਪਰਚਾ ਸੀਗਾ, ਐਫ ਆਈ ਆਰ ਨੰਬਰ ਸਤਾਹਠ ਦੀ ਗੱਲ ਕੀਤੀ ਜਾ ਰਹੀ ਸੀ, ਜਿਹੜੀ ਬਾਜੇਕੇ ਥਾਣੇ ਦੇ ਵਿੱਚ ਦਰਜ ਕਰਾਈ ਗਈ ਸੀ, ਉਸ ਐਫ ਆਈ ਆਰ ਦੇ ਅਧੀਨ ਸੁਖਪਾਲ ਖਹਿਰਾ ਦਾ ਕਹਿਣਾ ਸੀਗਾ ਕਿ ਦੋ ਸੌ ਪਚਾਨਵੇਂ ਏ ਦੀ ਕਿਸੇ ਪ੍ਰੋਵੀਜ਼ਨ ਦੇ ਆਧਾਰ ਦੇ ਉੱਤੇ ਐਕਸ਼ਨ ਕੀਤਾ ਜਾ ਸਕਦਾ ਸੀਗਾ ਔਰ ਇਸੇ ਆਧਾਰ ਦੇ ਉੱਤੇ ਫਰੀਦਕੋਟ ਦੀ ਅਦਾਲਤ ਨੇ ਪ੍ਰੋਸੀਕਿਊਸ਼ਨ ਸੈਂਕਸ਼ਨ ਵੀ ਕਰਨ ਲਈ ਗੱਲ ਕੀਤੀ ਸੀ, ਅਪੀਲ ਕੀਤੀ ਸੀ ਪੰਜਾਬ ਸਰਕਾਰ ਨੂੰ। ਪਰ ਦੂਜੇ ਪਾਸੇ ਜਿਹੜੀ ਸੀਐਮ ਭਗਵੰਤ ਮਾਨ ਦੀ ਪੰਜਾਬ ਸਰਕਾਰ ਹੈ, ਇਹ ਇਲਜ਼ਾਮ ਲਾਇਆ ਗਿਆ ਸੁਖਪਾਲ ਖਹਿਰਾ ਵੱਲੋਂ ਕਿ ਉਹਨਾਂ ਨੇ ਪ੍ਰੋਸੀਕਿਊਸ਼ਨ ਸੈਂਕਸ਼ਨ ਨਹੀਂ ਕੀਤੀ। ਇਹਦੇ ਉੱਤੇ ਹੁਣ ਜਦੋਂ ਸੀਐਮ ਭਗਵੰਤ ਮਾਨ ਨੂੰ ਸਵਾਲ ਕੀਤਾ ਗਿਆ, ਪੁੱਛਿਆ ਗਿਆ ਕਿ ਕਿਉਂ ਪੰਜਾਬ ਸਰਕਾਰ ਨੇ ਇਹ ਪ੍ਰੋਸੀਕਿਊਸ਼ਨ ਸੈਂਕਸ਼ਨ ਨਹੀਂ ਕੀਤੀ, ਕਿਉਂ ਬੁਰਜ ਜਵਾਹਰ ਸਿੰਘ ਵਾਲਾ ਜਿਹੜਾ ਮਾਮਲਾ ਸੀਗਾ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਚੋਰੀ ਦਾ, ਉਸ ਤੋਂ ਬਾਅਦ ਜਿਹੜਾ ਦੋ ਸੌ ਪਚਾਨਵੇਂ ਏ ਦੀ ਪ੍ਰੋਵੀਜ਼ਨ ਦੀ ਧਾਰਾ ਵਿੱਚ ਲਿਆਂਦੀ ਗਈ ਸੀ ਤੇ ਉਸ ਆਧਾਰ ਦੇ ਉੱਤੇ ਜਿਹੜੀ ਫਰੀਦਕੋਟ ਅਦਾਲਤ ਨੇ ਸੈਂਕਸ਼ਨ ਕਰਨ ਲਈ ਅਪੀਲ ਕੀਤੀ ਸੀ, ਉਹ ਕਿਉਂ ਸੈਂਕਸ਼ਨ ਨਹੀਂ ਕੀਤੀ ਗਈ, ਕਿਉਂ ਉਹਨੂੰ ਅੱਗੇ ਨਹੀਂ ਤੋਰਿਆ ਗਿਆ, ਇਹਦੇ ਉੱਤੇ ਸੀਐਮ ਭਗਵੰਤ ਮਾਨ ਨੇ ਸਪਸ਼ਟੀਕਰਨ ਵੀ ਦਿੱਤਾ। ਉਹਨਾਂ ਨੇ ਕਿਹਾ ਕਿ ਇਹਦੇ ਨਾਲ ਸਾਡਾ ਕੋਈ ਮਤਲਬ ਨਹੀਂ ਹੈ। ਸੁਖਪਾਲ ਖਹਿਰਾ ਦੀ ਗੱਲ ਨੂੰ ਇੱਥੇ ਇੱਕ ਵਾਰ ਦੁਬਾਰਾ ਦੁਹਰਾ ਲੈਂਦੇ ਹਾਂ। ਸੁਖਪਾਲ ਖਹਿਰਾ ਕਹਿੰਦੇ ਨੇ ਕਿ ਇੱਕ ਪਾਸੇ ਤਾਂ ਆਏ ਦਿਨ ਹਾਈ ਕੋਰਟ ਪਹੁੰਚ ਜਾਇਆ ਜਾਂਦਾ ਆ ਆਮ ਆਦਮੀ ਪਾਰਟੀ ਦੇ ਵੱਲੋਂ, ਇੱਕ ਪਾਸੇ ਤਾਂ ਲਗਾਤਾਰ ਕੋਸ਼ਿਸ਼ ਕੀਤੀ ਜਾਂਦੀ ਹੈ ਅਦਾਲਤ ਦੇ ਵਿੱਚ ਰਹਿ ਕੇ ਤੇ ਕੇਸਾਂ ਨੂੰ ਨਿਬੇੜਨ ਦੀ, ਲਗਾਤਾਰ ਇਹ ਦਾਅਵੇ ਕੀਤੇ ਜਾਂਦੇ ਨੇ ਕਿ ਪੰਜਾਬ ਨੂੰ ਇਨਸਾਫ ਦਿਵਾ ਕੇ ਰਵਾਂਗੇ, ਪਰ ਇਹੋ ਜਿਹੀ ਸਿਚੁਏਸ਼ਨ ਦੇ ਵਿੱਚ ਇਨਸਾਫ ਕਿਉਂ ਨਹੀਂ ਦਵਾਇਆ ਜਾ ਰਿਹਾ। ਦਾਅਵਾ ਕੀਤਾ ਗਿਆ ਸੀਗਾ ਕਿ ਜਿਹੜੀਆਂ ਪ੍ਰੋਵੀਜ਼ਨਸ ਦੇ ਆਧਾਰ ਦੇ ਉੱਤੇ ਟ੍ਰਾਇਲਸ ਬਣਦੀਆਂ ਸੀਗੀਆਂ, ਉਹ ਟ੍ਰਾਇਲਸ ਸ਼ੁਰੂ ਵੀ ਕੀਤੀਆਂ ਜਾਣੀਆਂ ਸੀਗੀਆਂ। ਫਰੀਦਕੋਟ ਅਦਾਲਤ ਨੇ ਇਹ ਟ੍ਰਾਇਲਸ ਸ਼ੁਰੂ ਕਰਨ ਦੀ ਗੱਲ ਵੀ ਕਹੀ ਸੀ, ਪਰ ਦੂਜੇ ਪਾਸੇ ਸੌਦਾ ਸਾਧ ਨੇ ਹਾਈ ਕੋਰਟ 'ਚ ਜਾ ਕੇ ਸਟੇ ਲੈ ਲਈ ਸੀ। ਉਸੇ ਉਸ ਆਧਾਰ ਦੇ ਉੱਤੇ ਵੀ ਸੀਐਮ ਭਗਵੰਤ ਮਾਨ ਦੀ ਪੰਜਾਬ ਸਰਕਾਰ ਤੇ ਇਲਜ਼ਾਮ ਲਾਇਆ ਸੁਖਪਾਲ ਖਹਿਰਾ ਨੇ ਕਿ ਪੰਜਾਬ ਸਰਕਾਰ ਨੇ ਇਹਨਾਂ ਸਟੇਜ਼ ਨੂੰ ਚੈਲੰਜ ਨਹੀਂ ਕੀਤਾ। ਇਸ ਸਾਰੇ ਮਾਮਲੇ ਦੇ ਉੱਤੇ ਸੀਐਮ ਭਗਵੰਤ ਮਾਨ ਨੇ ਸਪਸ਼ਟੀਕਰਨ ਦਿੱਤਾ। ਪਰ ਹੈਰਾਨੀ ਦੀ ਗੱਲ ਹੈ, ਸੀਐਮ ਭਗਵੰਤ ਮਾਨ ਇੱਥੇ ਕਹਿੰਦੇ ਨੇ ਕਿ ਇਹਦੇ ਨਾਲ ਸਾਡਾ ਕੋਈ ਮਤਲਬ ਨਹੀਂ ਹੈ। ਕੀ ਬੇਅਦਬੀ ਮਾਮਲੇ ਦੇ ਨਾਲ ਪੰਜਾਬ ਸਰਕਾਰ ਦਾ ਕੋਈ ਮਤਲਬ ਨਹੀਂ ਹੈ? ਕੀ ਸੌਦਾ ਸਾਧ ਦੇ ਨਾਲ ਪੰਜਾਬ ਸਰਕਾਰ ਦਾ ਕੋਈ ਮਤਲਬ ਨਹੀਂ ਹੈ? ਇਹੋ ਜਿਹੀ ਸਟੇਟਮੈਂਟ ਪੰਜਾਬ ਸਰਕਾਰ ਨੂੰ ਇੱਕ ਦੁਵਿਧਾ ਦੇ ਵਿੱਚ ਪਾ ਸਕਦੀ ਹੈ। ਮੌਜੂਦਾ ਪੰਜਾਬ ਸਰਕਾਰ ਜਿਹੜੀ ਹੈ ਉਹ ਸਵਾਲਾਂ 'ਚ ਫਸ ਸਕਦੀ ਹੈ। ਪਰ ਤਾਂ ਵੀ ਸੀਐਮ ਭਗਵੰਤ ਮਾਨ ਕਹਿੰਦੇ ਨੇ ਕਿ ਪੁਰਾਣੀਆਂ ਸਰਕਾਰਾਂ ਨੇ, ਭਾਵੇਂ congress ਹੋਵੇ ਭਾਵੇਂ ਉਹ ਅਕਾਲੀ ਦਲ ਹੋਵੇ, ਇਹਨਾਂ ਦੋਵਾਂ ਨੇ ਵੱਡੇ ਪੱਧਰ ਤੇ ਇਸ ਕੇਸ ਦਾ ਨੁਕਸਾਨ ਕੀਤਾ ਔਰ ਹੁਣ ਦਾਅਵਾ ਕਰਦੇ ਨੇ ਸੀਐਮ ਭਗਵੰਤ ਮਾਨ ਕਿ ਪੰਜਾਬ ਸਰਕਾਰ ਜਿਹੜੀ ਹੈ ਮੌਜੂਦਾ, ਉਹ ਇਸ ਕੇਸ ਨੂੰ ਸਿਖਰ ਤੱਕ ਪਹੁੰਚਾਵੇਗੀ, ਇਨਸਾਫ ਯਕੀਨੀ ਬਣਾਵੇਗੀ। ਪਰ ਸੁਖਪਾਲ ਖਹਿਰਾ ਇਹ ਦਾਅਵਾ ਕਰਦੇ ਨੇ ਕਿ ਸੀਐਮ ਭਗਵੰਤ ਮਾਨ ਦੀ ਗੱਲਬਾਤ ਸੌਦਾ ਸਾਧ ਨਾਲ ਹੋ ਚੁੱਕੀ ਹੈ। ਸੁਖਪਾਲ ਖਹਿਰਾ ਇਲਜ਼ਾਮ ਲਾਉਂਦੇ ਨੇ ਕਿ ਆਮ ਆਦਮੀ ਪਾਰਟੀ ਦੀ ਜਿਹੜੀ ਗੱਲਬਾਤ ਹੈ ਉਹ ਸੌਦਾ ਸਾਧ ਨਾਲ ਹੋ ਚੁੱਕੀ ਹੈ। ਇਹੋ ਜਿਹੇ ਇਲਜ਼ਾਮਾਂ ਦੇ ਵਿੱਚ ਸੀਐਮ ਭਗਵੰਤ ਮਾਨ ਤੇ ਸਵਾਲ ਜ਼ਰੂਰ ਖੜ ਰਹੇ ਨੇ, ਪਰ ਸੀਐਮ ਭਗਵੰਤ ਮਾਨ ਨੇ ਆਸ਼ਵਾਸਨ ਦਵਾਇਆ, ਵਿਸ਼ਵਾਸ ਦਿੱਤਾ ਆ, ਭਰੋਸਾ ਦਿੱਤਾ ਆ ਕਿ ਉਹ ਇਸ ਮਾਮਲੇ ਦੇ ਉੱਤੇ ਇਨਸਾਫ ਜ਼ਰੂਰ ਦਿਵਾਉਣਗੇ। ਕੀ ਕੁਝ ਬੋਲੇ ਨੇ, ਆਓ ਸੁਣਦੇ ਹਾਂ।
ਤੁਸੀਂ ਸੈਂਕਸ਼ਨ ਨਹੀਂ ਦਿੱਤੀ ਅ, ਡੇਰਾ ਸੱਚਾ ਸੌਦਾ ਦੇ ਚੀਫ ਨੂੰ, ਪ੍ਰੋਸੀਕਿਊਟ ਕਰਨ ਲਈ ਦੋ ਸਾਲ ਤੋਂ।
ਨਹੀਂ ਨਹੀਂ, ਸਾਡਾ ਇਹਦੇ ਨਾਲ ਕੋਈ ਸੰਬੰਧ ਨਹੀਂ ਜੀ, ਉਹ ਪੁਰਾਣਾ ਕੇਸ ਚੱਲ ਰਿਹਾ।
ਹੋਮ ਮਿਨਿਸਟਰੀ ਤੋਂ ਸੈਂਕਸ਼ਨ ਚਾਹਣੀ ਸੀ ਤਾਂ ਤਾਂ ਇਹ ਦਲਬੀਰ ਸਿੰਘ ਖਟਰਾ ਹੋਰਾਂ ਨੇ ਕਿਹਾ, ਜਿਹੜੇ ਐਸਆਈਟੀ ਦੇ ਚੇਅਰਪਰਸਨ ਸੀ।
ਨਹੀਂ ਨਹੀਂ ਨਹੀਂ, ਸਾਡੇ ਵੱਲੋਂ ਕੋਈ ਇਸ ਤਰ੍ਹਾਂ ਦੇ ਮਾਮਲੇ 'ਚ। ਉਹ ਤਾਂ ਜੀ ਦੋ ਵਾਰ ਤਾਂ ਉਹ ਬਦਲਤੇ, ਉਹਨਾਂ ਦਾ ਮੁੰਡਾ ਇਲੈਕਸ਼ਨ ਲੜਿਆ ਜੀ ਅਕਾਲੀ ਦਲ ਵੱਲੋਂ, ਠੀਕ ਹੈ ਨਾ। ਇਨਸਾਫ ਜਿਹੜਾ ਉਹ ਮਿਲਣਾ ਹੀ ਮਿਲਣਾ ਇਹਦੇ 'ਚ ਭਾਵੇਂ, ਹਾਂ, ਕਿਉਂਕਿ ਉਹ ਦੋ ਗੌਰਮੈਂਟਾਂ ਇਹੋ ਜਿਹੀਆਂ ਸੀ ਜਿਹੜੀਆਂ ਕੇਸ ਨੂੰ ਇੰਨਾ ਜ਼ਿਆਦਾ ਖਰਾਬ ਕਰ ਗਈਆਂ ਕਿ ਸਾਨੂੰ ਰੀਰਾਈਟ ਕਰਨਾ ਪੈ ਰਿਹਾ ਲਗਭਗ, ਪਰ ਇਨਸਾਫ ਜ਼ਰੂਰ ਮਿਲੂਗਾ। ਸਾਡੇ ਵੱਲੋਂ ਕਦੇ ਕੋਈ ਇਸ ਤਰ੍ਹਾਂ ਦਾ ਪੱਖਪਾਤ ਨਹੀਂ ਹੋਊਗਾ ਕਿ ਅਸੀਂ ਆਹ ਰੋਕ ਲਓ ਜਾਂ ਉਹ ਰੋਕ ਲਓ। ਇਹ ਸਾਡਾ ਸਾਡੀ ਨਾ ਤਾਂ ਡਿਕਸ਼ਨਰੀ 'ਚ ਹੈ ਤੇ ਨਾ ਹੀ ਸਾਡੇ ਸੁਭਾਅ 'ਚ ਹੈ।
Subscribe to One India channel and never miss an update.